ਵੀਡੀਓ ਨੂੰ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਿਓ, ਹਿੰਦੂ ਸਿੱਖ ਦਾ ਮੁੱਦਾ ਨਾ ਬਣਾਇਓ। ਕਹਿੰਦੇ ਅੰਮ੍ਰਿਤਪਾਲ ਮਹਿਰੋਂ ਨੇ ਇੱਕ ਔਰਤ ਤੇ ਵਾਰ ਕੀਤਾ ਤੇ ਇੱਕ ਨੇ ਹਾਥੀ ਤੇ ਵਾਰ ਕੀਤਾ। ਜੇ ਇਹ ਗੱਲ ਆ ਤੇ ਰਾਵਣ ਦੀ ਭੈਣ ਸਰੂਪਨਖਾ ਦਾ ਨੱਕ ਵੱਢਣਾ ਕਿੰਨਾ ਕੁ ਜਾਇਜ਼ ਸੀਗਾ? ਦੂਜਾ, ਭਗਵਾਨ ਵਿਸ਼ਨੂੰ ਦੇ ਛੇਵੇਂ ਰੂਪ ਕਹੇ ਜਾਣ ਵਾਲੇ ਪਰਸ਼ੂਰਾਮ ਜੀ ਨੇ ਆਪਦੀ ਮਾਂ ਦਾ ਗਲ ਵੱਢਿਆ ਤੇ ਉਹ ਕਿੰਨਾ ਕੁ ਜਾਇਜ਼ ਸੀਗਾ? ਗੱਲ ਇੱਥੇ ਔਰਤ ਜਾਂ ਮਰਦ ਦੀ ਨਹੀਂ ਆ, ਗੱਲ ਇੱਥੇ ਸਹੀ ਤੇ ਗਲਤ ਦੀ ਆ। ਖਾਲਸੇ ਦੀ ਨਿਗਾਹ ਦੇ ਵਿੱਚ ਵੀ ਉਹ ਗਲਤ ਸੀ ਤੇ ਉਹਨੂੰ ਉਹਦੀ ਬਣਦੀ ਸਜ਼ਾ ਮਿਲੀ ਆ। ਦੇਖਿਆ ਜਾਵੇ ਤੇ ਇਹ ਕਾਨੂੰਨ ਦੀ ਨਿਗਾਹ ਦੇ ਵਿੱਚ ਵੀ ਗਲਤ ਸੀਗਾ, ਪਰ ਕਾਨੂੰਨ ਨੇ ਆਪਦਾ ਕੰਮ ਨਹੀਂ ਕੀਤਾ। IPC section 292 ਸਾਨੂੰ ਇਹ ਕਹਿੰਦੀ ਹੈ ਕਿ ਕੋਈ ਵੀ ਜੇ ਇਦਾਂ ਦੀ ਨਿਊਡਿਟੀ ਜਾਂ ਵਲਗੈਰਿਟੀ ਪ੍ਰਮੋਟ ਕਰਦਾ ਆ ਤੇ ਉਹ ਚੀਜ਼ ਗਲਤ ਹੈ ਕਾਨੂੰਨ ਦੀ ਨਜ਼ਰ ਦੇ ਵਿੱਚ। IPC section 293 ਸਾਨੂੰ ਇਹ ਦੱਸਦਾ ਕਿ 18 ਸਾਲ ਤੋਂ ਘੱਟ ਜੇ ਕੋਈ ਵੀ ਜਵਾਕ ਦੇ ਕੋਲੇ ਇਹ ਇਦਾਂ ਦੀ ਚੀਜ਼ ਅਸੀਂ ਪ੍ਰਮੋਟ ਕਰਦੇ ਹਾਂ ਤੇ ਉਹ ਜੁਰਮ ਆ। ਹੋਰ ਵੀ ਅਨੇਕਾਂ ਪ੍ਰਕਾਰ ਦੀਆਂ ਧਾਰਾਵਾਂ ਨੇ ਜਿਹੜੀ ਇਹ ਕਾਨੂੰਨ ਦੇ ਵਿੱਚ ਵੀ ਲਾਗੂ ਹੁੰਦੀਆਂ ਨੇ। ਇਹ ਈਵਨ ਕਿ ਇਹਦੇ ਤੇ ਇੱਕ IT section ਵੀ ਲੱਗਦਾ ਆ ਕਿ ਆਨਲਾਈਨ ਪਲੇਟਫਾਰਮ ਦਾ ਤੁਸੀਂ ਯੂਜ਼ ਕਰਕੇ ਜਿਹੜਾ ਨਿਊਡਿਟੀ ਤੇ ਵਲਗੈਰਿਟੀ ਨੂੰ ਜਿਹੜਾ ਆ ਉਹ ਪ੍ਰਮੋਟ ਕਰ ਰਹੇ ਹੋ। ਗੱਲ ਸਮਝਣ ਦੀ ਕੋਸ਼ਿਸ਼ ਕਰਿਓ, ਇਦਾਂ ਕਿਸੇ ਤੇ ਤੋਹਮਤਾਂ ਲਾ ਕੇ ਤੇ ਆਪਦੇ ਵਿਊਜ਼ ਲੈਣ ਦੇ ਚੱਕਰਾਂ ਦੇ।